ਆਹ ਕੀ ਹੋ ਗਿਆ? ਵਧਾ ਲਾ ਸਟੇਜ। ਇਹਦਾ ਖੇਲ ਦਾ ਕਨੈਕਸ਼ਨ ਹੀ ਕੱਟਦਾ। ਪਾਈਪ ਵੀ ਬਰਾਬਰ ਆ ਇਧਰੋਂ। ਖੇਲ ਦਾ ਕਨੈਕਸ਼ਨ ਹੀ ਕੱਟਿਆ ਗਿਆ ਇੱਥੇ ਨਾ ਆਏ ਕਿਵੇਂ ਯਾਰ। ਇਹਦੀ ਵਧਾਈ ਸੀ ਬਾਈ ਆਪਾਂ ਸਟੇਜ ਤੇ ਹੁਣ ਇਹ ਪਾਣੀ ਥੋੜਾ ਜਿਹਾ ਲੱਗ ਹੀ ਜ਼ਿਆਦੇ ਕੱਢਣਾ। ਪਤਾ ਨਹੀਂ ਭਾਈ ਆਹੀ ਉੱਚਾ ਲੱਗਦਾ। ਨਹੀਂ ਪਾਣੂ ਹੀ ਜ਼ਿਆਦੇ ਯਾਰ। ਕੱਟ ਗਈ ਕਨੈਕਸ਼ਨ ਖੇਲ ਦਾ। ਸਿਆਲ ਚ ਇਹਨੇ ਹੋਰ ਵੀ ਵਧਾਉਣਾ ਪਾਣੀ। ਲਾ ਤਾਂ ਨਵਾਂ ਜਗਾੜ ਬਾਈ ਦੇ, ਡਰਾਈਵਰਾਂ ਡਰੂਵਰੀਆਂ ਬਦਲਤੀਆਂ। ਕਿਉਂ ਲੋਟ ਆ? ਲੋਟ ਆ? ਲੋਟ ਆ ਪਾਣੀ ਮਹਾ ਚੰਗਾ। ਲਾਇਕ ਕਰਦਿਆ ਕਰੋ ਵੀਡੀਓ ਨੂੰ ਯਾਰ, ਸ਼ੇਅਰ ਕਰਦਿਆ ਕਰੋ।